ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟ। ਬਹੁਤ ਬਹੁਤ ਧੰਨਵਾਦ ਜੀ, ਸਾਡੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਪਿਛਲੀ ਵੀਡੀਓ ਨੂੰ ਦੇਖ ਕੇ ਜੀ ਬਹੁਤ ਸਾਰੇ ਸਾਨੂੰ ਆਰਡਰ ਆਏ, ਬਹੁਤ ਸਾਰੇ ਸਾਡੇ ਸੂਟ ਸਾਰੇ ਲੋਕ ਸਾਰਿਆਂ ਜਣਿਆਂ ਨੇ ਬਹੁਤ ਪਸੰਦ ਕੀਤੇ। ਅਸੀਂ ਬਹੁਤ ਸਾਰੇ ਆਰਡਰ ਬੁੱਕ ਵੀ ਹੋਏ ਸਾਡੇ ਕੋਲੇ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਐਵੇਂ ਹੀ ਸਾਨੂੰ ਸਪੋਰਟ ਕਰਦੇ ਰਹੋ। ਅਸੀਂ ਛੋਟੇ ਜਿਹੇ ਕੰਮ ਤੋਂ ਆਪਦਾ ਹੋਰ ਕੰਮ ਵਧਾਵਾਂਗੇ ਜੀ। ਤੁਹਾਡੀ ਸਪੋਰਟ ਨਾਲ ਹੀ ਵਧਣਾ ਹੈਗਾ, ਜੋ ਵੀ ਹੋਣਾ ਤੁਹਾਡੀ ਸਪੋਰਟ ਨਾਲ ਹੀ ਹੋਣਾ। ਮੇਰੀਆਂ ਭੈਣਾਂ ਨੇ ਜਿਹੜੇ ਮੇਰੇ ਨਵੇਂ ਵੀਰ ਮੇਰੇ ਨਾਲ ਜੁੜੇ ਹੋਏ ਹੈਗੇ, ਭੈਣਾਂ ਜੁੜੀਆਂ ਹੋਈਆਂ, ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਹੈਗੀ। ਤੇ ਵੀਡੀਓ ਨੂੰ ਪੂਰਾ ਵੇਖਿਆ ਕਰੋ ਜੀ। ਹਾਂਜੀ, ਵੀਡੀਓ ਨੂੰ ਤੁਸੀਂ ਪੂਰਾ ਵੇਖਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੀਆਂ ਭੈਣਾਂ। ਤੇ ਆਪਾਂ ਛੋਟੇ ਜਿਹੇ ਕੰਮ ਤੋਂ ਅੱਗੇ ਹੋਰ ਕੰਮ ਨੂੰ ਵਧਾਵਾਂਗੇ। ਜੋ ਵੀ ਤੁਹਾਡੀ ਡਿਮਾਂਡ ਦੇ ਹਿਸਾਬ ਨਾਲ ਆਪਣੇ ਕੋਲੇ ਮਸ਼ੀਨ ਵਰਕ, ਹੈਂਡ ਵਰਕ ਸਾਰਾ ਕੁਝ ਅਵੇਲੇਬਲ ਹੈ ਜੀ। ਤੇ ਤੁਹਾਡੇ ਡਿਮਾਂਡ ਦੇ ਹਿਸਾਬ ਨਾਲ ਹੀ ਆਪਾਂ ਸੂਟ ਹੈ ਜਿਹੜਾ ਤੁਹਾਡੇ ਰੈਡੀ ਕਰਕੇ ਦੇਵਾਂਗੇ ਜੀ। ਲਓ ਜੀ, ਆਪਾਂ ਬਾਹਲਾ ਟਾਈਮ ਨਹੀਂ ਲੈਂਦੇ, ਆਪਾਂ ਸੂਟ ਦਿਖਾਉਣਾ ਤੁਹਾਨੂੰ ਸ਼ੁਰੂ ਕਰਦੇ ਹਾਂ। ਤੇ ਮੇਰੇ ਭੈਣਾਂ ਸਾਰੀਆਂ ਜਣੀਆਂ ਧਿਆਨ ਨਾਲ ਵੇਖ ਕੇ ਸੂਟ ਤੇ ਜਲਦੀ ਜਲਦੀ ਦੇਖ ਕੇ ਆਰਡਰ ਕਰ ਦਿਓ ਜੀ। ਆ ਲਓ ਜੀ, ਪਹਿਲਾ ਕਲਰ ਬਹੁਤ ਸੋਹਣਾ ਹੈ। ਇਹ ਸ਼ਰਟ ਪੀਸ ਹੋ ਗਿਆ ਜੀ। ਅੱਜ ਆਪਾਂ ਤੁਹਾਨੂੰ ਪੌਂਚਾ ਵਰਕ ਵਾਲੇ ਸੂਟ ਦਿਖਾਵਾਂਗੇ। ਪੌਂਚਾ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਕਲਰ ਵੇਖੋ ਜੀ ਕਿੱਡਾ ਸੋਹਣਾ ਤੇ ਫੈਬਰਿਕ ਦੇਖੋ ਕਿੰਨੀ ਪਿਆਰੀ ਹੈ। ਕੋਈ ਲਾਈਨਿੰਗ ਲੱਗਦੀ ਨਹੀਂ ਇਹਦੇ ਥੱਲੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈਗਾ। ਕਲਰ ਹੀ ਬਹੁਤ ਸੋਹਣਾ ਹੈਗਾ। ਕੱਪੜਾ ਇਹ ਹੈਗਾ ਜੀ ਐਸ ਕੇ ਬ੍ਰਾਂਡ ਦਾ। ਨਹੀਂ ਕਿੱਥੇ ਲਿਖਿਆ ਜੀ? ਆ ਵੇਖੋ ਜੀ ਐਸ ਕੇ ਬ੍ਰਾਂਡ। ਸ਼ਰਟ ਕੱਪੜਾ ਬਹੁਤ ਸੋਹਣਾ ਜ਼ਿਆਦੇ ਹੈ, ਵੇਖੋ ਕੋਈ ਲਾਈਨਿੰਗ ਨਹੀਂ ਲੱਗਦੀ। ਕਲਰ ਬਹੁਤ ਪਿਆਰਾ ਹੈਗਾ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈਗੇ। ਗਰਮੀ ਦੇ ਵਿੱਚ ਨਾ ਲਾਈਨਿੰਗ ਵਾਲੇ ਸੂਟ ਨਹੀਂ ਪੈਂਦੇ ਹੈਗੇ, ਇਸ ਕਰਕੇ ਆਪਾਂ ਬਿਨਾਂ ਲਾਈਨਿੰਗ ਵਾਲੇ ਸੂਟ ਲੈ ਕੇ ਆਏ ਆ, ਪਿਓਰ ਕਾਟਨ। ਇਹ ਸ਼ਰਟ ਬਾਟਮ ਹੋ ਗਈ ਜੀ, ਭਾਵੇਂ ਪਲਾਜੋ ਬਣਾਏਗੇ ਭਾਵੇਂ ਸਲਵਾਰ ਬਣਾਏਗੇ। ਢਾਈ ਮੀਟਰ ਸ਼ਰਟ ਦਾ ਕੱਪੜਾ ਹੈ, ਢਾਈ ਮੀਟਰ ਸਲਵਾਰ ਦਾ ਕੱਪੜਾ ਹੈਗਾ। ਇਹ ਪੌਂਚਾ ਵਰਕ ਹੋ ਗਿਆ ਜੀ। ਦੇਖੋ ਫਿਨਿਸ਼ਿੰਗ ਦੇਖੋ ਕਿੰਨੀ ਵਧੀਆ ਹੈਗੀ। ਕਲਰ ਬਹੁਤ ਪਿਆਰੇ ਲੱਗੇ ਹੈਗੇ।
ਹਾਂਜੀ, ਇਹਦੇ ਵਿੱਚ ਇੱਕ ਆਹ ਦੂਜਾ ਕਲਰ ਹੈ, ਇਹਨੂੰ ਆਪਾਂ ਮੋਰ ਪੰਖੀਆ ਬੋਲਦੇ ਆ ਕਲਰ ਨੂੰ। ਦੇਖੋ ਜੀ, ਇਹਦੀ ਸ਼ਰਟ ਕਿੰਨੀ ਵਧੀਆ, ਪ੍ਰਿੰਟ ਸੇਮ ਹੀ ਹੈ, ਕਲਰ ਦਾ ਥੋੜਾ ਫਰਕ ਹੈਗਾ, ਬ੍ਰਾਂਡ ਸੇਮ ਹੀ ਆ। ਵੇਖੋ ਜੀ, ਇਹ ਵੀ ਐਸਕੇ ਬ੍ਰਾਂਡ ਚ। ਇਹ ਤਾਂ ਆ ਗਿਆ ਜੀ ਸਲਵਾਰ ਦਾ, ਸਲਵਾਰ ਆ ਗਈ। ਜਿਵੇਂ ਅੱਜ ਕੱਲ੍ਹ ਸਟੇਟ ਚੱਲਦੀਆਂ ਜੀ ਸਲਵਾਰਾਂ, ਬਹੁਤ ਸੋਹਣੀ ਸਟੇਟ ਬਣੂਗੀ ਸਲਵਾਰ ਇਹਦੀ। ਜਲਦੀ ਜਲਦੀ ਮੇਰੀਆਂ ਭੈਣਾਂ ਆਰਡਰ ਕਰ, ਹਾਂਜੀ ਜੇ ਜਲਦੀ ਜਲਦੀ ਮੇਰੀਆਂ ਭੈਣਾਂ ਆਰਡਰ ਕਰ ਦੇਣ ਜਿਨ੍ਹਾਂ ਨੂੰ ਵੀ ਪਸੰਦ ਆ ਸੂਟ, ਤੇ ਫਿਰ ਨਾ ਇਹ ਸੇਲ ਹੋ ਜਾਂਦੇ ਆ ਜੀ ਸੂਟ। ਇਸ ਕਰਕੇ ਆਪਾਂ ਬੁੱਕ ਕਰਕੇ ਸਾਈਡ ਤੇ ਰੱਖ ਦਈਏ ਤੁਹਾਡੇ ਸੂਟ। ਹਾਂਜੀ, ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੋ ਗਿਆ, ਇਹ ਵੀ ਉਸੇ ਨਾਲ ਦਾ ਹੀ ਹੈ ਜੀ। ਫੈਬਰਿਕ ਸੇਮ ਹੀ ਹੈ, ਕਲਰ ਦਾ ਫਰਕ ਹੈ। ਉਸੇ ਬ੍ਰਾਂਡ 'ਚ ਹੈਗਾ ਜੀ, ਐਸਕੇ ਬ੍ਰਾਂਡ 'ਚ। ਆਪਾਂ ਬ੍ਰਾਂਡ ਤੋਂ ਬਿਨਾਂ ਕੋਈ ਕੱਪੜਾ ਨਹੀਂ ਸੇਲ ਕਰਦੇਗੇ। ਪਤਾ ਕਿਉਂ ਜੀ, ਆਪਾਂ ਨੂੰ ਆਇਆ ਨਾ ਕੋਈ ਲਾਂਭਾ ਨਾ ਆਵੇ ਕਿਸੇ ਵੀ ਚੀਜ਼ ਦਾ। ਜੋ ਵੀ ਆਪਾਂ ਕੱਪੜਾ ਕਰਦੇ ਜੀ, ਆਪਾਂ ਬ੍ਰਾਂਡ ਤੇ ਸੇਲ ਕਰਦੇ ਹੈਗੇ, ਬ੍ਰਾਂਡ ਤੋਂ ਬਿਨਾਂ ਆਪਾਂ ਨਹੀਂ ਸੇਲ ਕਰਦੇਗੇ। ਆ ਤੁਸੀਂ ਵੇਖ ਸਕਦੇ ਹੋ, ਆਹ ਇਹਦੀ ਹੋ ਗਈ ਜੀ ਸਲਵਾਰ। ਜਿੰਨੇ ਵੀ ਆਪਾਂ ਆਪਾਂ ਨੂੰ ਆਰਡਰ ਆਏ, ਆਪਾਂ ਸੂਟ ਆਨਲਾਈਨ ਭੇਜੇ ਹੈਗੇ ਸੂਟ, ਸਾਰਿਆਂ ਦੇ ਆਪਾਂ ਨੂੰ ਬਹੁਤ ਸੋਹਣੇ ਰਿਵਿਊ ਆਏ ਹੈਗੇ। ਜੋ ਵੀ ਆਪਾਂ ਆਪਣੀ ਦੁਕਾਨ ਤੇ ਕੱਪੜਾ ਸੇਲ ਕਰਦੇ, ਸਾਰੇ ਜਣੇ ਬਹੁਤ ਸੋਹਣਾ ਆਪਾਂ ਨੂੰ ਰਿਵਿਊ ਦਿੰਦੇ ਹੈਗੇ। ਜੋ ਵੀ ਆਪਾਂ ਆਪਣੀ ਸ਼ਾਪ ਤੇ ਸੇਲ ਕਰ ਰਹੇ ਹਾਂ ਕੱਪੜਾ, ਸਾਰੇ ਜਣੇ। ਹਾਂਜੀ, ਆਹ ਸਲਵਾਰ ਦਾ ਵਰਕ ਹੈ, ਆਪਾਂ ਖੁਦ ਕਰਵਾਏ ਆ, ਸਾਰੇ ਰੈਡੀ ਕਰਵਾਏ ਆ ਸੂਟ। ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋਗੇ। ਹਾਂਜੀ, ਰੇਟ ਹੈਗਾ ਇਹਨਾਂ ਦਾ ਸਾਰੇ ਦਾ ਬਾਈ ਸੌ ਰੁਪਏ, ਬਾਈ ਸੌ ਪੰਜਾਹ ਰੁਪਏ ਜੀ। ਇਹਦੇ ਵਿੱਚ ਸ਼ਿਪਿੰਗ ਫ੍ਰੀ ਹੈ ਜੀ। ਇੱਕ ਆਹ ਵਾਲਾ ਕਲਰ ਆ ਗਿਆ ਜੀ। ਕਲਰ ਇੱਕ ਤੋਂ ਇੱਕ ਸੋਹਣੇ ਆ ਤੇ ਇੱਕ ਤੋਂ ਇੱਕ ਪਿਆਰੇ ਆ। ਲਓ ਜੀ, ਮਨ ਖੁਸ਼ ਹੋ ਜਾਊਗਾ ਸੂਟ ਲੈ ਕੇ। ਦੇਖੋ ਜੀ, ਇਹਦਾ ਪੌਂਚਾ ਵਰਕ ਵੇਖੋ ਕਿੰਨਾ ਪਿਆਰਾ ਹੈਗਾ। ਲਓ ਜੀ, ਹਰ ਚੀਜ਼ ਪੂਰੀ ਸਫਾਈ ਨਾਲ ਤਿਆਰ ਕੀਤਾ ਹੋਇਆ ਸੂਟ।
ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੋ ਗਿਆ ਜੀ। ਰੇਟ ਇਹਨਾਂ ਦਾ ਵੀ ਬਾਈ ਸੌ ਬਾਈ ਸੌ ਪੰਜਾਹ ਰੁਪਏ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ, ਕਲਰ ਵੇਖੋ ਕਿੰਨਾ ਪਿਆਰਾ ਹੈਗਾ। ਸਾਰੇ ਗਰਮੀ ਦੇ ਪਾਉਣ ਵਾਲੇ ਕਲਰ ਹੈ। ਇਹਦਾ ਆਹ ਵਾਲਾ ਪੌਂਚਾ ਦਾ ਡਿਜ਼ਾਈਨ ਹੋ ਗਿਆ ਜੀ। ਹਰ ਚੀਜ਼ ਆਪਾਂ ਸੋਚ ਸਮਝ ਕੇ ਜਿਹੜਾ ਵਰਕ ਕਰਵਾਇਆ, ਆਪਾਂ ਸੋਚ ਸਮਝ ਕੇ ਦੇਖ ਕੇ ਵਰਕ ਕਰਵਾਇਆ ਜੀ। ਜੋ ਵੀ ਇਹਦੇ ਨਾਲ ਚੱਲਦਾ ਡਿਜ਼ਾਈਨ ਹੈਗਾ, ਆਪਾਂ ਉਵੇਂ ਹੀ ਵਰਕ ਕਰਵਾ ਰਹੇ ਹੈਗੇ। ਇਹ ਨਹੀਂ ਗਾ ਵੀ ਜਿਵੇਂ ਕੁਛ ਮਤਲਬ ਆਵੇ ਉਲਟ ਪੁਲਟ ਜਾਂ ਆਪਾਂ ਉਵੇਂ ਲਾਈ ਜਾਈਏ। ਆਪਾਂ ਵਰਕ ਬਹੁਤ ਰੀਝ ਨਾਲ ਹੀ ਕਰਵਾਉਣੇ ਹੈਗੇ, ਵਰਕ ਬਹੁਤ ਸੋਹਣੇ ਰੀਝ ਨਾਲ ਵਰਕ ਤਿਆਰ ਕਰਵਾਉਣੇ ਸੂਟ ਆਪਾਂ। ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਹੋਣ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। WhatsApp number ਹੈਗਾ ਜੀ ਉਨਾਸੀ ਸੱਤ ਸੌ ਤੇਤੀ ਪੰਦਰਾਂ ਤਿੰਨ ਸੌ ਤੇਈ। ਤੇ ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਵੇਖਣ ਲਈ ਤੁਹਾਡਾ। ਤੇ ਮਿਲਦੇ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ। ਵੀਡੀਓ ਪਲੀਜ਼ ਵੀਡੀਓ ਨੂੰ ਨਾ ਤੁਸੀਂ ਸਕਿਪ ਨਾ ਕਰਿਆ ਕਰੋ ਜੀ, ਵੀਡੀਓ ਨੂੰ ਪੂਰੀ ਵੇਖਿਆ ਕਰੋ। ਤੇ ਮਿਲਦੇ ਹਾਂ ਜੀ। ਹਾਂਜੀ, ਐਂ ਸਾਨੂੰ ਪਿਆਰ ਦਿੰਦੇ ਰਹੋ ਜੀ, ਸਾਡੇ ਚੈਨਲ ਨੂੰ ਅੱਗੇ ਤੋਂ ਅੱਗੇ ਆਪਾਂ ਹੋਰ ਵਧਾਈਏ। ਪਲੀਜ਼ ਸਾਰੇ ਜਣੇ ਸਾਡੇ ਵੀਡੀਓ ਨੂੰ ਨਾ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਤੁਹਾਨੂੰ ਨਵੀਂ ਵੀਡੀਓ ਨਾਲ। ਬਾਏ ਜੀ।